ਮਾਲਟੇ ਦੇ ਤੇ ਜਿਹੜਾ ਸੰਤਰੇ ਦੇ ਵਿੱਚ ਕਾਫੀ ਵਾਰੀ ਜਿਹੜਾ ਆਪਣੇ ਸਵਾਲ ਆਉਂਦੇ ਨੇ ਕਿ ਇਹਨਾਂ ਦੇ ਵਿੱਚ ਕੀ ਫਰਕ ਹੈਗਾ। ਜਿਹੜਾ ਮਾਲਟਾ ਥੋੜ੍ਹਾ ਜਿਹਾ ਸਵਾਦ ਦੇ ਵਿੱਚ ਮਿੱਠਾ ਹੁੰਦਾ ਹੈਗਾ ਜੀ, ਤੇ ਇਹਦੀਆਂ ਵੀ ਕਾਫੀ ਸਾਰੀਆਂ ਕਿਸਮਾਂ ਨੇ, ਤੇ ਸੰਤਰੇ ਦੇ ਵਿੱਚ ਗੱਲ ਕਰ ਲਈਏ, ਉਹਦੀਆਂ ਵੀ ਕਾਫੀ ਕਿਸਮਾਂ ਨੇਗੀਆਂ। ਅੱਜ ਜਿਹੜੀ ਆਪਾਂ ਮਾਲਟੇ ਦੀ ਅਰਲੀ ਗੋਲਡ ਕਿਸਮ ਬਾਰੇ ਗੱਲ ਕਰਾਂਗੇ, ਇਹਨੂੰ ਜਿਹੜੀ ਕਿੰਨੀ ਕੁ ਨਾਈਟ੍ਰੋਜਨ ਦੀ ਲੋੜ ਹੁੰਦੀ ਹੈ, ਕਿਸ ਤਰ੍ਹਾਂ ਪੂਰੀ ਕਰਨੀ ਹੈ, ਕਿੰਨੀ ਕੁ ਆਪਾਂ ਇਹਨੂੰ ਰੂੜੀ ਦੀ ਖਾਦ ਪਾਉਣੀ ਹੈਗੀ, ਤੇ ਕੀ ਲਾਉਣ ਦਾ ਟਾਈਮ ਰਹੂਗਾ, ਕਿਹੜੀਆਂ ਇਹਦੇ 'ਚ ਮਾਲਟੇ ਦੇ ਵਿੱਚ ਕਿਸਮਾਂ ਨੇਗੀਆਂ, ਪੱਕਣ ਦਾ ਟਾਈਮ ਕੀ ਹੈਗਾ, ਔਸਤਾਨਾ ਝਾੜ ਕੀ ਰਹੂਗਾ, ਤੇ ਬਾਕੀ ਜਿਹੜੀਆਂ ਛੋਟੀਆਂ-ਮੋਟੀਆਂ ਗੱਲਾਂ ਇਸ ਸੰਬੰਧੀ ਹੋਰ ਹੈਗੀਆਂ, ਉਹ ਇਸ ਫਲਾਂ ਵਾਲੇ ਬੂਟੇ ਦੇ ਦੌਰੇ ਦੌਰਾਨ ਆਪਾਂ ਤੁਹਾਨੂੰ ਦੱਸਾਂਗੇ ਜੀ। ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਤੇ ਇਹਦੇ 'ਚ ਆਪਾਂ ਗੱਲ ਕਰ ਲਈਏ ਜਿਹੜਾ ਮਾਲਟੇ ਦੇ ਵਿੱਚ ਅਰਲੀ ਗੋਲਡ ਵੈਰਾਈਟੀ ਹੈਗੀ, ਇਹ ਅਰਲੀ ਗੋਲਡ ਵੈਰਾਈਟੀ ਜਿਹੜੀ ਦੂਜੇ ਮਾਲਟਿਆਂ ਦੇ ਮੁਕਾਬਲੇ ਛੇਤੀ ਪੱਕਦੀ, ਇਹਦੇ ਨਾਂ ਤੋਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਅੰਦਾਜ਼ਾ ਲਾ ਸਕਦੇ ਹੈਗੇ। ਤੇ ਲਾਉਣ ਦਾ ਸਮਾਂ ਬੂਟੇ ਨੂੰ ਉਹੀ ਜਿਹੜਾ ਨਿੰਬੂ ਜਾਤੀ ਦੇ ਵਿੱਚ ਹੈਗਾ ਗਾ, ਅਗਸਤ, ਸਤੰਬਰ, ਅਕਤੂਬਰ ਦੇ ਅੰਤ ਤੱਕ ਆਪਾਂ ਇਸ ਸਮੇਂ ਲਾ ਸਕਦੇ ਹੈਗੇ। ਤੇ ਜੇ ਗੱਲ ਕਰ ਲਈਏ ਆਪਾਂ ਇਹਨੂੰ ਅਗਲੇ ਸਾਲ ਲਾਉਣ ਦੀ, ਤਾਂ ਇਹਨੂੰ ਆਪਾਂ ਅੱਧ ਫਰਵਰੀ ਤੋਂ ਲੈ ਕੇ ਅੱਧ ਮਾਰਚ ਤੱਕ ਜਿਹੜਾ ਇਹ ਬੂਟਾ ਲਾ ਸਕਦੇ ਹੈਗੇ। ਲਾਉਣ ਦਾ ਤਰੀਕਾ ਉਹੀ 3 ਬਾਏ 3 ਦਾ ਟੋਆ ਪੱਟਣਾ ਗਾ। ਖਾਦ ਵੀ ਰਲਾ ਕੇ ਤੁਸੀਂ ਪਾ ਸਕਦੇ ਹੋ ਵਿੱਚ, ਜੇ ਗਲੀ ਸੜੀ ਤੁਹਾਡੇ ਕੋਲ ਹੈਗੀ ਆ, ਨਹੀਂ ਗੰਡੋਇਆਂ ਵਾਲੀ ਖਾਦ ਪਾਓ ਤੇ ਟੋਏ ਨੂੰ ਬੰਦ ਕਰਕੇ 2-3 ਦਿਨ ਪਾਣੀ ਪਾ ਕੇ ਸੈੱਟ ਹੋਣ ਦਿਓ, ਉਹ ਤੋਂ ਬਾਅਦ ਜਿਹੜਾ ਬੂਟਾ ਲਾ ਦਿਓ। ਤੇ ਆਪਾਂ ਗੱਲ ਕਰ ਲਈਏ ਜਿਹੜਾ ਇਸ ਬੂਟੇ ਨੂੰ ਕਿਹੜੀਆਂ-ਕਿਹੜੀਆਂ ਖਾਦਾਂ ਦੀ ਜ਼ਰੂਰਤ ਰਹਿੰਦੀ ਹੈਗੀ। ਕਿੰਨੂ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਝਾੜ ਦੇਣ ਵਾਲੀ ਵੈਰਾਈਟੀ ਹੁੰਦੀ ਹੈਗੀ, ਉਹ ਸੰਤਰੇ ਦੀ ਹੀ ਵੈਰਾਈਟੀ ਹੈਗੀ ਕਿੰਨੂ, ਉਹਨੂੰ ਜ਼ਿਆਦਾ ਜਿਹੜਾ ਆਪਾਂ ਨੂੰ ਫਾਸਫੋਰਸ, ਪੋਟਾਸ਼ੀਅਮ ਵੀ ਜ਼ਿਆਦਾ ਦੇਣਾ ਪੈਂਦਾ ਗਾ। ਪਰ ਜਿਹੜੀਆਂ ਬਾਕੀ ਇਸ ਤੋਂ ਇਲਾਵਾ ਜਿਹੜੀਆਂ ਇਹ ਮਾਲਟੇ ਦੀਆਂ ਜਾਂ ਹੋਰ ਸੰਤਰੇ ਦੀਆਂ ਵੈਰਾਈਟੀਆਂ ਹੈਗੀਆਂ, ਉਹਨਾਂ ਨੂੰ ਜਿਹੜਾ ਆਪਾਂ ਨੂੰ ਘੱਟ ਤੱਤ ਚਾਹੀਦੇ ਹੁੰਦੇ ਨੇਗੇ। ਰੂੜੀ ਦੀ ਖਾਦ ਜਿਹੜੀ ਉਹੀ ਆਪਾਂ ਇਹਨੂੰ 6-7 ਕਿੱਲੋ ਇੱਕ ਸਾਲ ਦੇ ਬੂਟੇ ਨੂੰ ਜਿਹੜੀ ਦਸੰਬਰ ਮਹੀਨੇ ਦੇਣੀ ਹੈਗੀ। ਉਸ ਤੋਂ ਇਲਾਵਾ ਕਿਸੇ ਵੀ ਟਾਈਮ ਰੂੜੀ ਦੀ ਖਾਦ ਨਹੀਂ ਪਾਉਣੀ, ਉਹ ਨੁਕਸਾਨ ਕਰਦੀ ਹੈ ਜੀ। ਤੇ ਜਿਹੜੀ ਨਾਈਟ੍ਰੋਜਨ ਦੀ ਗੱਲ ਕਰ ਲਈਏ, 50 ਗ੍ਰਾਮ ਜਿਹੜਾ ਨਾਈਟ੍ਰੋਜਨ ਇਹਨੂੰ ਬੂਟੇ ਨੂੰ ਆਪਣੇ ਪਹਿਲੇ ਸਾਲ ਜਿਹੜਾ ਚਾਹੀਦਾ ਹੁੰਦਾ ਗਾ, ਉਹ ਤੁਸੀਂ ਫਰਵਰੀ ਦੇ ਵਿੱਚ ਜਿਹੜਾ ਤੁਸੀਂ 25 ਕੁ ਗ੍ਰਾਮ, ਯਾਨੀ ਕਿ ਅੱਧਾ ਕਿੱਲੋ ਖਲ ਉਹ ਪਾਉਣੀ ਹੈਗੀ, ਤੇ 25 ਗ੍ਰਾਮ ਤੁਸੀਂ ਅੱਧਾ ਕਿੱਲੋ ਖਲ ਜਿਹੜੀ ਅਪ੍ਰੈਲ ਮਈ ਦੇ ਵਿੱਚ ਇਹਨੂੰ ਪਾਉਣੀ ਹੈ ਜੀ। ਗੁੱਡਣ ਦਾ ਤਰੀਕਾ ਜਿਹੜਾ ਜੜ੍ਹ ਤੋਂ ਥੋੜ੍ਹੀ ਜਿਹੀ ਦੂਰ ਤੁਸੀਂ ਥੋੜ੍ਹੀ ਥੋੜ੍ਹੀ ਮਿੱਟੀ ਪੱਟ ਕੇ ਤੇ ਉਹਦੇ ਵਿੱਚ ਗੁਡਾਈ ਕਰ ਦੇਣੀ ਹੈਗੀ। ਤੇ ਇਸ ਕਿਸਮ ਦੀ ਜਿਹੜੀ ਖਾਸੀਅਤ ਇਹ ਹੈਗੀ ਕਿ ਜਿਹੜੀ ਇਹ ਛੇਤੀ ਪੱਕਦੀ ਹੈਗੀ, ਛੇਤੀ ਯਾਨੀ ਕਿ ਆਖਰ ਅਕਤੂਬਰ ਵਿੱਚ ਇਹ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ ਤੇ ਨਵੰਬਰ 15 ਤੱਕ ਲਗਭਗ ਪੱਕ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਂਦੀ ਹੈਗੀ ਤੇ ਉਸ ਸਮੇਂ ਤੱਕ ਫਲ ਇਹਦਾ ਲਹਿ ਜਾਂਦਾ ਹੈਗਾ ਜੀ। ਜੂਸ ਦੀ ਮਾਤਰਾ ਇਸ ਕਿਸਮ ਦੇ ਵਿੱਚ ਕਾਫੀ ਜ਼ਿਆਦਾ ਹੁੰਦੀ ਹੈਗੀ। ਬੀਜ ਥੋੜ੍ਹੇ ਜਿਹੇ ਦੂਜੀਆਂ ਕਿਸਮਾਂ ਦੇ ਮੁਕਾਬਲੇ ਘੱਟ ਹੁੰਦੇ ਨੇ, 2 ਤੋਂ ਲੈ ਕੇ 6 ਕੁ ਬੀਜ ਪ੍ਰਤੀ ਫਲ ਜਿਹੜੇ ਹੁੰਦੇ ਨੇਗੇ ਇਹਦੇ ਵਿੱਚ। ਤੇ ਜਿਹੜਾ ਇਹਦਾ ਪੱਕਣ ਦਾ ਸਮਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਔਸਤਾਨਾ ਝਾੜ ਜਿਹੜਾ ਇਹਦਾ 45 ਕੁ ਕਿੱਲੋ ਪ੍ਰਤੀ ਬੂਟੇ ਤੋਂ 5 ਕੁ ਸਾਲ ਦਾ ਜਦੋਂ ਬੂਟਾ ਹੋ ਜਾਂਦਾ ਆਪਾਂ ਨੂੰ ਜਿਹੜਾ ਮਿਲ ਜਾਂਦਾ ਹੈਗਾ ਜੀ।
ਖਾਦ ਬਾਰੇ ਆਪਾਂ ਤੁਹਾਨੂੰ ਗੱਲ ਕੀਤੀ ਹੈਗੀ। ਪਾਣੀ ਥੋੜ੍ਹਾ ਜਿਸ ਸਮੇਂ ਫਲ ਚੱਕਦੇ ਬੂਟੇ, ਉਸ ਸਮੇਂ ਪਾਣੀ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਰੱਖਣਾ ਚਾਹੀਦਾ। ਵੈਸੇ ਵੀ ਨਿੰਬੂ ਜਾਤੀ ਦੇ ਵਿੱਚ ਜਾਂ ਕਿੰਨੂ ਜਾਤੀ ਦੇ ਬੂਟੇ ਕਹਿ ਲਈਏ ਆਪਾਂ, ਉਹਨਾਂ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਆਪਾਂ ਨੂੰ ਘੱਟ ਦੇਣੀ ਚਾਹੀਦੀ ਹੈਗੀ। ਨੇੜੋਂ ਥਾਂ ਉੱਚਾ ਰੱਖਣਾ ਚਾਹੀਦਾ, ਜ਼ਿਆਦਾ ਪਾਣੀ ਜਿਹੜਾ ਬੂਟਿਆਂ ਨੂੰ ਨੁਕਸਾਨ ਕਰਦਾ ਜੀ ਅਤੇ ਫਲ ਝੜਨ ਦੀ ਸਮੱਸਿਆ ਵੀ ਇਸੇ ਕਰਕੇ ਆਉਂਦੀ ਹੈ। ਇੱਕ ਹੁਣ ਜਿਹੜਾ ਇਸ ਸਮੇਂ ਕੁਛ ਕੁ ਮੱਖੀ ਦੇ ਡੰਗੇ ਹੋਏ ਫਲ ਜਿਹੜੇ ਝੜ ਰਹੇ ਨੇਗੇ, ਉਹਨਾਂ ਦਾ ਜਿਹੜਾ ਇਲਾਜ ਹੈਗਾ ਇਸ ਸਮੇਂ ਕਰਨਾ ਜਿਹੜਾ ਸੰਭਵ ਨਹੀਂ ਹੈਗਾ ਗਾ। ਇਹ ਪਹਿਲਾਂ ਆਪਾਂ ਇਹਦੇ 'ਤੇ ਫਰੂਟ ਫਲਾਈ ਟਰੈਪ ਬੂਟਿਆਂ 'ਤੇ ਲਾ ਸਕਦੇ ਹੁੰਦੇ ਹਾਂ, ਜਿਹਦੇ ਨਾਲ ਜਿਹੜਾ ਮੱਖੀ ਦਾ ਅਟੈਕ ਘੱਟ ਆਵੇ ਜੀ। ਬਾਕੀ ਪਾਣੀ ਵਗੈਰਾ ਰੋਕ ਕੇ ਰੱਖੋਗੇ ਤਾਂ ਜਿਹੜਾ ਫਲ ਘੱਟ ਝੜਦਾ ਗਾ ਅਤੇ ਬੂਟਿਆਂ ਦਾ ਪੀਲਾ ਪੈਣ ਦੀ ਸਮੱਸਿਆ ਵੀ ਘੱਟ ਆਉਂਦੀ ਹੈਗੀ। ਇਹਨਾਂ ਬੂਟਿਆਂ ਦੇ ਵਿੱਚ ਆਪਾਂ ਜਿਹੜਾ ਥੜੇ ਲੇਟ ਬਣਾਏ ਹੈਗੇ, ਪਹਿਲਾਂ ਹੀ ਜਿਹੜਾ ਇਹਨਾਂ ਨੂੰ ਪਾਣੀ ਦਾ ਥੋੜ੍ਹਾ ਜਿਹਾ ਧੱਕਾ ਵੱਜ ਗਿਆ ਸੀ, ਪਰ ਹੁਣ ਜਿਹੜੇ ਬੂਟੇ ਠੀਕ ਹੋਣੇ ਸ਼ੁਰੂ ਹੋ ਗਏ ਆ। ਅਤੇ ਸਮੇਂ ਤੋਂ ਸਮੇਂ ਜਿਹੜੇ ਜਿਹੜੇ ਕਾਰਜ ਆਪਾਂ ਫਲਾਂ ਵਾਲੇ ਬੂਟਿਆਂ ਦੇ ਵਿੱਚ ਕਰਦੇ ਆਂਗੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਿਣੇ ਹੈਗੇ। ਉਮੀਦ ਕਰਦੇ ਹਾਂ ਵੀਡੀਓ 'ਚ ਦਿੱਤੀ ਜਾਣਕਾਰੀ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ ਜੀ। ਅਤੇ ਜਿਹੜਾ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿਹੜੀਆਂ ਜਾਣਕਾਰੀਆਂ ਅਸੀਂ ਫਲਾਂ ਵਾਲੇ ਪੌਦਿਆਂ ਸੰਬੰਧੀ ਲੈ ਕੇ ਆਉਣੇ ਹੈਗੇ, ਉਹ ਵੱਖ-ਵੱਖ ਦੋਸਤ ਜਿਹੜੇ ਇਸ ਤਰ੍ਹਾਂ ਬੂਟਿਆਂ ਦੀ ਕਾਸ਼ਤ ਕਰਨਾ ਚਾਹੁੰਦੇ ਉਹਨਾਂ ਤੱਕ ਪਹੁੰਚ ਸਕਣ। ਅਤੇ ਇੱਕ ਜ਼ਰੂਰੀ ਨੋਟ ਇੱਥੇ ਹੋਰ ਆ ਜੀ ਕਿ ਜਿਹੜੀਆਂ ਵੀ ਅਸੀਂ ਇਹ ਸਿਫਾਰਸ਼ਾਂ ਕਰਦੇ ਹਾਂ, ਲਗਭਗ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਚੰਗੇ ਸਰੋਤ ਨੇ ਉਹਨਾਂ ਤੋਂ ਲੈ ਕੇ ਆਈਏ, ਯਾਨੀ ਕਿ ਅਸੀਂ ਤਜਰਬੇ ਵੀ ਕੀਤੇ ਹੋਏ ਆ ਅਤੇ ਨਾਲ ਨਾਲ ਖੇਤੀਬਾੜੀ ਯੂਨੀਵਰਸਿਟੀ ਹੋ ਗਈ ਜਾਂ ਕੋਈ ਵਿਭਾਗ ਹੋ ਗਏ, ਜਿਹੜੀਆਂ ਉਹਨਾਂ ਦੀਆਂ ਸਿਫਾਰਸ਼ਾਂ ਨੇ ਉਹਨਾਂ ਦੇ ਮੁਤਾਬਕ ਜਿਹੜੇ ਆਪਾਂ ਤਜਰਬੇ ਕਰਦੇ ਹਾਂ ਅਤੇ ਉਹ ਤਜਰਬਿਆਂ ਦੇ ਨਤੀਜਿਆਂ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰਦੇ ਹੈਗੇ। ਕੁਛ ਵੀਰ ਬਾਗਾਂ ਬਾਰੇ ਗੱਲ ਕਰਦੇ ਆ, ਅਸੀਂ ਬਾਗਾਂ ਬਾਰੇ ਸਲਾਹ ਨਹੀਂ ਦਿੰਦੇ, ਉਹਦੇ ਲਈ ਵਿਭਾਗ ਬਣੇ ਹੋਏ ਨੇ ਵੱਖੋ ਵੱਖਰੇ, ਉਹ ਤੁਸੀਂ ਪੰਜਾਬ ਸਰਕਾਰ ਦੇ ਵਿਭਾਗ ਨਾਲ ਸੰਪਰਕ ਕਰੋ ਜੀ ਜੇਕਰ ਬਾਗ ਸੰਬੰਧੀ ਕੋਈ ਤੁਹਾਡੀ ਉਹ ਹੈਗੀ। ਅਸੀਂ ਸਿਰਫ ਜਿਹੜਾ ਆਪਣਾ ਫਰੂਟ ਗਾਰਡਨ ਬਣਾਉਣੇ ਹੈਗੇ ਜਾਂ ਘਰੇਲੂ ਬਗੀਚੀ ਦੇ ਵਿੱਚ ਫਲਾਂ ਵਾਲੇ ਬੂਟੇ ਲਾਉਣੇ ਹੈਗੇ, ਉਹਨਾਂ ਬਾਰੇ ਕੋਸ਼ਿਸ਼ ਕਰਦੇ ਹਾਂ ਵੀ ਜਾਣਕਾਰੀ ਦਈਏ। ਅਤੇ ਫਿਰ ਵੀ ਜਾਣਕਾਰੀ ਦਿੰਦਿਆਂ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਸਾਨੂੰ ਜਿਹੜਾ ਅਣਜਾਣ ਸਮਝ ਕੇ ਮਾਫ ਕਰਨ ਦੀ ਜਿਹੜੀ ਕਿਰਪਾਲਤਾ ਕਰਨੀ, ਅਤੇ ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਹੋਰ ਸਟੀਕ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਈਏ। ਧੰਨਵਾਦ ਜੀ।